ਹਾਂਜੀ ਮਿੱਤਰੋ, ਸਵਾਗਤ ਹੈ ਵੀ ਤੁਹਾਡਾ ਆਪਣੇ YouTube channel ਤੇ। ਤੇ ਅੱਜ ਦੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਛੋਟੀ ਜਿਹੀ ਮੋਡੀਫਿਕੇਸ਼ਨ ਬਾਰੇ ਦਿਖਾਉਣਾ ਹੈਗਾ ਵੀ ਆਪਣਾ ਟਰੈਕਟਰ ਦੇ ਬਵੰਜਾ ਦਸ ਗੇਅਰ ਗੇਅਰ ਪ੍ਰੋ ਨਹੀਂ ਹੈਗਾ, ਇਹ ਦੂਸਰਾ ਹੀ ਹੈਗਾ। ਵੀ ਹੁਣ ਵਾਲੇ ਮੰਨ ਲਓ ਦੋ ਹਜ਼ਾਰ ਚੌਵੀ ਚੱਲ ਰਿਹਾ ਹੈਗਾ, ਹੁਣ ਵਾਲੇ ਟਰੈਕਟਰਾਂ ਦੇ ਵਿੱਚ ਵੀ ਉਹ ਮੋਡੀਫਿਕੇਸ਼ਨ ਫੋਰ ਵੀਲ ਚ ਆਈ ਹੈ ਇਕੱਲੇ ਚ, ਟੂ ਵੀਲ ਚ ਤਾਂ ਉਹ ਮੋਡੀਫਿਕੇਸ਼ਨ ਆਈ ਨਹੀਂਗੀ। ਤੇ ਪਹਿਲਾਂ ਤੁਸੀਂ ਟਰੈਕਟਰ ਦੇਖ ਲਾ, ਸਕਾਲਰਸ਼ਿਪ ਬਾਈ ਟਰੈਕਟਰ ਦੇਖ ਲਓ। ਤੇ ਆਪਾਂ ਜਿਹੜੀ ਮੋਡੀਫਿਕੇਸ਼ਨ ਦੀ ਗੱਲ ਕਰਦੇ ਹਾਂ, ਉਹ ਲਾਇਆ ਆਪਾਂ ਇਹਦੇ Tilt Steering, ਦਿਖਾਈ ਕੋਲ ਜਾ ਕੇ। ਆਹ ਲਾਇਆ ਗਾ ਆਪਾਂ ਇਹਦੇ Tilt Steering, ਉੱਤੇ ਬਹਿ ਕੇ ਦਿਖਾ। ਤੇ ਆਪਾਂ ਵੀ ਜਿਹੜੀ ਜਿਹੜੀ ਨਿੱਕੀ ਮੋਟੀ ਮੋਡੀਫਿਕੇਸ਼ਨ ਕਰਦੇ ਨੇ ਆਪਾਂ ਤੁਹਾਨੂੰ ਜ਼ਰੂਰ ਦਿਖਾਉਣੇ ਹੈਗੇ। ਤੇ ਇਹ Tilt Steering ਹੈਗੇ, ਦੇਖੋ ਐਡਜਸਟੇਬਲ, ਚੱਕਿਓ ਦੇਖੋ ਐਡਜਸਟੇਬਲ ਸਟੀਅਰਿੰਗ ਹੈਗਾ। ਤੁਸੀਂ ਵੀ ਕਿੱਥੇ ਵੀ ਜਿਵੇਂ ਵੀ ਮੰਨ ਲਓ ਵੀ ਸੀਟ ਤੁਸੀਂ ਮਗਰ ਕਰੀ ਹੈਗੀ ਤਾਂ ਤੁਹਾਨੂੰ ਹੱਥ ਅੱਗੇ ਕਰਨ ਦੀ ਲੋੜ ਨਹੀਂ, ਵੀ ਜ਼ਿਆਦਾ ਵੀ ਤੰਗ ਜੇ ਬੈਠਣ ਦੀ ਲੋੜ ਨਹੀਂ, ਤਾਂ ਤੁਸੀਂ ਇਹਨੂੰ ਸੀਟ ਨੂੰ ਇਹਨੂੰ ਸਟੀਅਰਿੰਗ ਨੂੰ ਥੱਲੇ ਕਰ ਸਕਦੇ ਹੋਗੇ। ਤੇ ਇੱਕ ਆਪਾਂ ਇਹਦੇ ਦੂਸਰੀ ਚੀਜ਼ ਪਾਈ ਹੈਗੀ ਆਪਾਂ ਇਹਦੇ ਡਿਜੀਟਲ ਮੀਟਰ। ਇਹ ਮੀਟਰ ਜ਼ਿਆਦਾਤਰ ਆਉਂਦਾ ਗਾ ਜੌਂਡੀਅਰ ਚੁਰੰਜਾ ਜ਼ੀਰੋ ਪੰਜ ਹੋ ਗਿਆ, ਪੰਜਾਹ ਪਚਵੰਜਾ ਹੋ ਗਿਆ, ਪੰਜਾਹ ਪਝੱਤਰ ਹੋ ਗਿਆ, ਉਹਨਾਂ 'ਚ ਇਹ ਮੀਟਰ ਆਉਂਦਾ ਗਾ। ਇਹ ਮੀਟਰ ਵੀ ਆਪਾਂ ਇਹਦੇ ਵਿੱਚ ਇੰਸਟਾਲ ਕੀਤਾ ਗਾ ਆਪਣੇ ਟਰੈਕਟਰ ਦੇ ਵਿੱਚ। ਇਹ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਤੁਸੀਂ ਕਿਵੇਂ ਇਹਨੂੰ ਖਰੀਦ ਸਕਦੇ ਹੋਗੇ, ਕਿਵੇਂ ਇਹਨੂੰ ਫਿੱਟ ਕਰਨਾ ਗਾ। ਤੇ ਦੇਖੋ ਪਹਿਲਾਂ ਚੱਲਦਾ ਵੀ ਜਮਾਂ ਗੱਡੀਆਂ ਵਾਂਗੂ ਚੱਲਦਾ ਗਾ, ਵੀ ਇਹਦੇ ਫੀਚਰ ਸਾਰੇ ਉਹੀ ਨੇਗੇ। ਤੇ ਆਪਾਂ ਇੱਕ ਵਾਰ ਦੁਬਾਰਾ ਦਿਖਾ ਦਈਏ। ਦੇਖੋ ਇਹਦੇ ਵਿੱਚ ਚਾਰ ਮੋਡ ਨੇਗੇ ਮੀਟਰ ਦੇ ਵਿੱਚ, ਤੇ ਆਪਾਂ ਲਾਈਟ ਦਿਖਾ ਦਈਏ ਪਹਿਲਾਂ। ਚਾਰ ਮੋਡ ਆਹ ਤਾਂ ਦੇਖੋ ਇਹਦਾ ਜਿਹੜਾ ਸੰਤਾਲੀ ਸੌ ਤਰਵੰਜਾ ਘੰਟੇ ਹੈਗੇ ਵੀ ਇਹ ਮੀਟਰ ਆਪਾਂ ਨੇ ਵੀ ਨਵਾਂ ਤਾਂ ਇਹ ਆਉਂਦਾ ਨਹੀਂਗਾ, ਵੀ ਜਿਹੜੇ ਟਰੈਕਟਰ ਮੰਨ ਲਓ ਐਕਸੀਡੈਂਟ ਹੋ ਜਾਂਦੇ ਨੇ ਇਹ ਉਹਨਾਂ ਦੇ ਮੀਟਰ ਆਉਂਦੇ ਨੇਗੇ, ਵੀ ਜੇ ਆਪਾਂ ਨਵਾਂ ਵੀ ਲੈਣਾ ਤਾਂ ਨਵਾਂ ਵੀ ਮਿਲ ਜੂ। ਤੇ ਇਹ ਉਹ ਮੀਟਰ ਹੈਗਾ, ਇਹ ਚੱਲਿਆ ਹੋਇਆ ਸੰਤਾਲੀ ਸੌ ਤਰਵੰਜਾ ਘੰਟੇ। ਤੇ ਇਹਦਾ ਦੂਸਰਾ ਮੋਡ ਆਪਾਂ ਦਿਖਾ ਦਈਏ। ਇਹ ਆਪਣਾ ਜੌਬ ਵਰਕ ਕਰ ਰਿਹਾ ਹੈਗਾ, ਵੀ ਆਪਾਂ ਜਦੋਂ ਦਾ ਇਹ ਮੀਟਰ ਲਾਇਆ ਹੈਗਾ ਜ਼ੀਰੋ ਤੋਂ ਲਾਇਆ ਸੀਗਾ, ਤੇਰਾਂ ਘੰਟੇ ਚੱਲਿਆ ਹੁਣ ਤੱਕ ਟਰੈਕਟਰ। ਇਹ ਇਹ ਜੀ ਪੀ ਐਸ ਵਾਲਾ ਮੀਟਰ ਹੈਗਾ, ਬਾਕੀ ਆਪਾਂ ਇਹਦੇ ਜੀ ਪੀ ਐਸ ਵਾਲੇ ਮੋਡ ਨੇ ਹੈਗੇ ਉਹ ਆਪਾਂ ਲਾਈ ਨਹੀਂ ਆ, ਜੀ ਪੀ ਐਸ ਵਾਲਾ ਮੋਡ ਆ ਇਹਦਾ। ਆਹ ਦੇਖੋ ਆ ਵੀ ਇਹ ਆਪਣਾ ਵੀ ਵਰਕ ਕੀਤਾ ਹੋਇਆ ਇੰਨਾ। ਆ ਜੀ ਪੀ ਐਸ ਆ ਦੇਖ ਦੇਖ ਲਓ ਲੱਗਿਆ ਹੋਇਆ ਸਪੀਡ ਮੀਟਰ, ਵੀ ਫੋਨ ਤੇ ਜੀ ਪੀ ਐਸ ਵਾਲਾ ਇੱਕ ਡਿਵਾਈਸ ਲਾ ਕੇ ਨਾ ਪੱਚੀ ਸੌ ਦਾ ਪੈਕ ਪੈਂਦਾ, ਉਹ 'ਚ ਘੱਟ ਵਾਲਾ ਵੀ ਪੈ ਜਾਂਦਾ, ਵੱਧ ਵਾਲਾ ਵੀ ਪੈਂਦਾ। ਆ ਆ ਵੀ ਆਪਣਾ ਮੋਡ ਆ ਗਿਆ ਇੱਕ ਸੌ ਅੱਸੀ, ਇਹ ਵੀ ਮੰਨ ਲਓ ਵੀ ਸਰਵਿਸ ਦਿਖਾ ਰਿਹਾ ਹੈਗਾ ਵੀ ਇੱਕ ਸੌ ਅੱਸੀ ਘੰਟੇ ਦੀ ਸਰਵਿਸ ਹੋਣੀ ਹੈਗੀ। ਵੀ ਇਹਦੇ ਵਿੱਚ ਆਪਾਂ ਵੀ ਉਹ ਕਰ ਸਕਦੇ ਹਾਂ, ਲਿਖ ਸਕਦੇ ਹਾਂ ਵੀ ਇੰਨੇ ਘੰਟਿਆਂ ਬਾਅਦ, ਵੀ ਮੰਨ ਲਓ ਵੀ ਦੋ ਸੌ ਬਾਅਦ, ਤਿੰਨ ਸੌ ਬਾਅਦ। ਆ ਇਹਦਾ ਉਹ ਆ ਗਿਆ ਅਲਟਰਨੇਟਰ ਦਾ, ਦੇਖੋ ਵੀ ਕਿੰਨਾ ਬੈਟਰੀ ਤੋਂ ਕਰੰਟ ਆ ਰਿਹਾ ਹੈਗਾ। ਇੱਥੇ ਖੜ ਗਿਆ ਬਾਰਾਂ ਪੁਆਇੰਟ ਬਾਰਾਂ ਪੁਆਇੰਟ ਨੌ ਤੇ। ਦੇਖੋ ਇਹ 'ਚ ਵੀ ਚਾਰ ਪੰਜ ਮੋਡ ਆ ਜਾਂਦੇ ਨੇ ਮੀਟਰ ਦੇ ਵਿੱਚ, ਵੀ ਈਜ਼ੀਲੀ ਫਿੱਟ ਹੋ ਜਾਂਦਾ ਗਾ, ਕੋਈ ਵਾਧੂ ਘੱਟ ਵੱਧ ਨਹੀਂ ਕਰਨੀ ਪੈਂਦੀ, ਜਮਾਂ ਵੀ ਜੈਨੂਅਲ ਫਿਟਿੰਗ ਹੈਗੀ, ਦੇਖ ਸਕਦੇ ਹੋ ਵੀ ਪਤਾ ਵੀ ਨਹੀਂ ਲੱਗਦਾ।
ਤੇ ਬਾਕੀ ਆਹ ਚੀਜ਼ ਆ ਗਈ। ਤੇ ਹੋਰ ਇੱਕ ਸੀਟ ਕਵਰ, ਜੇ ਕਿਸੇ ਮੇਰੇ ਭਰਾ ਨੂੰ ਸੀਟ ਕਵਰ ਚਾਹੀਦਾ ਤਾਂ ਆਪਣੇ ਨਾਲ ਕੰਟੈਕਟ ਕਰੋ ਤੇ ਆਪਾਂ ਤੁਹਾਨੂੰ ਅਵੇਲੇਬਲ ਕਰਕੇ ਦੇਵਾਂਗੇ। ਬਹੁਤ ਫੋਮ ਵਾਲਾ ਸੀਟ ਕਵਰ ਹੈਗਾ ਵੀ ਆਪਾਂ ਨੂੰ ਮੰਨ ਲਓ ਵੀ ਛੇ ਮਹੀਨੇ ਹੋ ਗਏ ਲਾਈ ਨੂੰ ਇਹਨੂੰ, ਬਿਲਕੁਲ ਵੀ ਕੋਈ ਵੀ ਦਿੱਕਤ ਨਹੀਂ ਆਈ। ਵੀ ਗਰਮੀਆਂ ਦੇ ਵਿੱਚ ਤਾਂ ਜ਼ਰੂਰ ਇਹ ਇੱਥੋਂ ਪੋਲਾ ਜਿਹਾ ਹੋ ਜਾਂਦਾ ਹੈਗਾ, ਵੀ ਬੈਠਣ ਦੇ ਵਿੱਚ ਦਿੱਕਤ ਆਉਂਦੀ ਹੈ ਜਦੋਂ, ਵੀ ਸੌਫਟ ਹੋ ਜਾਂਦਾ ਹੈਗਾ, ਵੀ ਹੁਣ ਫੇਰ ਹਾਰਡ ਹੋ ਗਿਆ ਇਹ, ਵੀ ਪਹਿਲਾਂ ਵਾਲੀ ਸ਼ੇਪ ਦੇ ਵਿੱਚ ਹੀ ਆ ਗਿਆ। ਆਪਣੀ ਵੀ ਇੱਕ ਜੇਬ ਲੱਗੀ ਹੋਈ ਇੱਧਰ, ਇਹ ਤੁਸੀਂ ਜਿੱਧਰ ਮਰਜ਼ੀ ਲਗਵਾ ਸਕਦੇ ਹੋਗੇ ਜੇਬ। ਤੇ ਬਾਕੀ ਤੁਸੀਂ ਦੇਖ ਲਓ ਸਾਰਾ ਕੁਝ। ਇੱਕ ਮੈਟ, ਜੇ ਕਿਸੇ ਨੂੰ ਮੈਟ ਚਾਹੀਦਾ ਹੈਗਾ, ਮੈਟ ਵਾਲੇ ਵੀ ਜ਼ਰੂਰ ਕੰਟੈਕਟ ਕਰੋ। ਬਹੁਤ ਦੇ ਵੀਰਾਂ ਦੇ ਮੈਸੇਜ ਆਉਂਦੇ ਨੇ ਵੀ ਮੈਟ ਤੁਸੀਂ ਕਿੱਥੋਂ ਲਿਆ ਗਾ, ਵੀ ਕਿਵੇਂ ਅਸੀਂ ਲਈਏ, ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋਗੇ, ਵੀ ਮੈਟ ਵੀ ਤੁਹਾਨੂੰ ਅਵੇਲੇਬਲ ਕਰਵਾ ਕੇ ਦੇਵਾਂਗੇ। ਬਾਕੀ ਆਪਾਂ ਇੱਕ ਲਾਇਆ ਇਹਦੇ Battery box. Battery box ਵੀ Battery box ਹੁੰਦਾ, ਇਹਦੇ ਬੈਟਰੀ ਆਉਂਦੀ ਹੈਗੀ ਅੰਦਰ, ਤਾਂ ਉਹ ਕਾਰਬਨ ਨਾਲ ਇੱਥੋਂ ਸਾਰਾ ਖਰਾਬ ਕਰਦੀ ਹੈਗੀ, ਤਾਂ ਆਪਾਂ ਇਹਦੀ ਬੈਟਰੀ ਬਾਹਰ ਕੱਢੀ ਹੈਗੀ। ਵੀ ਫੈਂਸੀ ਬਾਕਸ ਆ ਗਿਆ, ਦੇਸੀ ਨਹੀਂ ਹੈਗਾ। ਉਧਰੋਂ ਖੁੱਲ ਕੇ ਬੈਟਰੀ ਇੱਧਰ ਬਾਹਰ ਆ ਜਾਂਦੀ ਹੈਗੀ। ਤੇ ਇਹ ਵੀ ਆਪਾਂ ਤੁਹਾਨੂੰ ਅਵੇਲੇਬਲ ਕਰਵਾ ਸਕਦੇ ਹੈਗੇ Battery Box ਜਿਹੜੇ ਵੀ ਮਰਜ਼ੀ ਟਰੈਕਟਰ ਦਾ, ਜੇ ਬਿਲਕੁਲ ਫੈਂਸੀ, ਕੋਈ ਦੇਸੀ ਨਹੀਂ ਗਾ, ਸਟੀਲ ਦਾ ਬਣਿਆ ਹੋਇਆ ਹੈਗਾ। ਦੇਖੋ ਸਟੀਲ ਦਾ, ਇਹਨੂੰ ਜਰ ਨਹੀਂ ਲੱਗਦੀ ਕਦੇ ਵੀ। ਤੇ ਆਪਣੀ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੀਆਂ ਨਵੀਆਂ ਵੀਡੀਓਆਂ ਦੇਖਣ ਵਾਸਤੇ। ਧੰਨਵਾਦ।